ਕਹਿੰਦੇ ਫਿਲਮ ਉਦੋਂ ਪੂਰੀ ਹੁੰਦੀ ਹੈ ਜਦੋਂ ਫਿਲਮ ਦੇ ਵਿੱਚ ਡਾਇਲੋਗ ਬਹੁਤ ਹੀ ਜ਼ਿਆਦਾ ਪਿਆਰੇ ਹੋਣ। ਸੋ meri pyari dadi ਅਸੀਂ ਮੂਵੀ ਦੇਖ ਕੇ ਆਏ ਸੀ। ਸੋ ਮੂਵੀ ਦੇ ਵਿੱਚ ਬਹੁਤ ਹੀ ਵਧੀਆ ਡਾਇਲੋਗ ਲਿਖੇ ਗਏ ਸੀ ਸੁੱਖੀ ਢਿੱਲੋਂ ਜੀ ਦੁਆਰਾ। ਸੋ ਬਹੁਤ ਹੀ ਪਿਆਰੇ ਡਾਇਲੋਗ, ਖਾਸ ਕਰ ਫਿਲਮ ਵੀ ਬਹੁਤ ਹੀ ਜ਼ਿਆਦਾ ਪਿਆਰੀ ਸੀ। ਸੋ ਜਦੋਂ ਆਡੀਅੰਸ ਫਿਲਮ ਨੂੰ ਦੇਖ ਕੇ ਇਮੋਸ਼ਨਲ ਹੋਈ ਸੀ, ਪਹਿਲਾਂ ਉਹਦੇ ਬਾਰੇ ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗੀ, ਕਿੱਦਾਂ ਦਾ ਤੁਹਾਨੂੰ ਮਤਲਬ ਫੀਲ ਹੋ ਰਿਹਾ ਸੀ ਜਦੋਂ ਸਾਰੀ ਆਡੀਅੰਸ ਇਮੋਸ਼ਨਲ ਹੋਈ?
ਵੈਸੇ ਤਾਂ ਜੀ ਗੱਲ ਇਹ ਹੈ ਕਿ ਜਦੋਂ ਫਿਲਮ ਲਿਖੀ ਜਾ ਰਹੀ ਹੁੰਦੀ ਹੈ, ਉਸ ਤਰ੍ਹਾਂ ਮਤਲਬ ਉਸ ਟਾਈਮ ਸਾਨੂੰ ਨਹੀਂ ਪਤਾ ਹੁੰਦਾਗਾ ਕਿ ਹਨਾ ਕਿਸ ਤਰ੍ਹਾਂ ਇੰਪੈਕਟ ਕਰੂਗੀ, ਬਟ ਐਜ਼ ਏ ਰਾਈਟਰ ਬਹੁਤ ਇਮੋਸ਼ਨਸ ਦੀ ਸਮਝ ਹੈਗੀ ਆ ਕਿ ਇਹ ਰਵਾਊਗਾ, ਇਹ ਹਸਾਊਗਾ ਕਿੱਦਾਂ। ਤਾਂ ਮਤਲਬ ਮੇਰੇ ਲਈ ਇਹ ਨਵਾਂ ਜਿਹਾ ਅਨੁਭਵ ਸੀਗਾ ਕਿ ਮੇਰੇ ਸਾਹਮਣੇ ਹੀ ਲੋਕ ਮੇਰੇ ਹੀ ਲਿਖੇ ਸ਼ਬਦਾਂ ਦੇ ਉੱਪਰ ਰੋ ਰਹੇ ਸੀ ਜਾਂ ਹੱਸ ਰਹੇ ਸੀਗੇ। ਮੇਰੇ ਲਈ ਤਾਂ ਗੁੱਡ ਫੀਲਿੰਗ ਹੀ ਸੀਗੀ ਜੀ। ਤੇ ਇੱਕ ਰਾਈਟਰ ਨੂੰ ਆਪਦਾ ਉਹ ਸਕ੍ਰਿਪਟ, ਉਹਦੇ ਡਾਇਲੌਗ ਉਹ ਬੱਚਿਆਂ ਵਰਗੇ ਆ ਤੇ ਉਹਦੇ ਨਾਲ ਮੁਹੱਬਤ ਆ ਸਾਨੂੰ ਹਨਾ, ਉਹ ਵਧੀਆ ਹੀ ਲੱਗਦਾ ਜੀ।
ਸੋ ਕਹਿੰਦੇ ਜਿਹੜਾ ਇੱਕ ਰਾਈਟਰ ਬਣਦਾ, ਉਹ ਇਕਾਂਤ ਮਨ ਨਾਲ ਸ਼ਾਂਤ ਹੋ ਕੇ ਬੈਠ ਕੇ ਲਿਖਦਾ ਹੈ ਨਾ ਕੁਝ ਨਾ ਕੁਝ। ਜਿਹੜਾ ਤੁਸੀਂ ਰਾਈਟ ਕਰ ਰਹੇ ਸੀ, ਉਸ ਟਾਈਮ ਤੁਹਾਡੇ ਦਿਮਾਗ 'ਚ ਕੀ ਕੀ ਚੱਲ ਰਿਹਾ ਸੀ ਜਿਹੜਾ ਤੁਸੀਂ ਫਿਲਮ ਦੇ ਵਿੱਚ ਪਾਇਆ?
ਮੇਰੀਆਂ ਦੋ ਬੇਟੀਆਂ ਜੀ, ਤੇ ਮੈਂ ਉਹਨਾਂ ਨਾਲ ਜਿਹੜਾ ਟਾਈਮ ਸਪੈਂਡ ਕਰਦਾ, ਜੋ ਮੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਉਹ ਗੱਲਬਾਤ ਵੀ ਮੇਰੇ ਜ਼ਿਹਨ 'ਚ ਸੀ ਕਿ ਪੇਰੈਂਟਸ ਨਾਲ ਬੱਚੇ ਕੀ ਕੀ ਫੀਲ ਕਰਦੇ ਹੁੰਦੇ ਆ। ਫਿਰ ਮੇਰੀ ਦਾਦੀ ਨਾਲ ਜੋ ਮੇਰਾ ਵਾਰਤਾਲਾਪ ਰਿਹਾ ਉਹ। ਦੂਸਰਾ ਜੀ, ਮੈਂ ਬਹੁਤ ਛੋਟਾ ਹੁੰਦਾ ਸੀਗਾ ਕਿ ਮੈਨੂੰ ਮੇਰੇ ਨਾਨਕੇ ਲੈ ਗਏ ਸੀਗੇ, ਮੰਮੀ ਬਿਮਾਰ ਹੋ ਗਏ ਸੀ, ਮੈਂ 10 ਮਹੀਨਿਆਂ ਦਾ, ਮੈਂ ਨਾਨਕਿਆਂ ਤੇ ਪਲਿਆ। ਪਰਸੋਂ ਚੌਥੇ ਮੇਰੀ ਨਾਨੀ ਜੀ ਦੀ ਡੈਥ ਹੋਈ ਤੇ ਕੱਲ ਉਹਨਾਂ ਦੇ ਮੈਂ ਫੁੱਲ ਉਤਾਰ ਕੇ ਆਇਆ। ਮਤਲਬ ਕਹਿ ਸਕਦੇ ਹਾਂ ਕਿ ਮੈਂ ਨਾਨੀ ਤੋਰ ਕੇ ਦਾਦੀ ਲੈ ਕੇ ਆਇਆ ਹਨਾ। ਉਹ ਸਾਰੇ ਇਮੋਸ਼ਨ ਮੇਰੇ ਅੰਦਰ ਸੀਗੇ ਜੀ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਜਿੰਨੇ ਜ਼ਿਆਦਾ ਉਹ ਸਾਹਮਣੇ ਲੈ ਕੇ ਆ ਸਕਾਂ ਪਰਦੇ ਤੇ, ਤੇ ਮੈਨੂੰ ਲੱਗਦਾ ਜੀ ਕੋਸ਼ਿਸ਼ ਕਾਮਯਾਬ ਹੋਈ ਆ ਤੇ ਲੋਕਾਂ ਦਾ ਰਿਐਕਸ਼ਨ ਤੁਸੀਂ ਸਭ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਹੀ ਹੈ ਜੀ।
ਵਾਕਈ ਰਿਐਕਸ਼ਨ ਬਹੁਤ ਵਧੀਆ ਸੀ। ਫਿਲਮ ਦੇ ਡਾਇਲੋਗ ਦੀ ਜੇਕਰ ਆਪਾਂ ਗੱਲ ਕਰੀਏ, ਫਿਲਮ ਦੇ ਮਿਊਜ਼ਿਕ ਦੀ, ਖਾਸ ਕਰ ਡਾਇਰੈਕਸ਼ਨ ਦੀ ਵੀ ਗੱਲ ਕਰੀਏ, ਬੱਚਿਆਂ ਤੋਂ ਕੰਮ ਕਰਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਨਾ।
ਹਾਂਜੀ ਹਾਂ, ਬੱਚਿਆਂ ਵਾਲਾ।
ਸੋ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਇੱਕ ਇੱਕ ਬੱਚੇ ਨੇ ਬਹੁਤ ਹੀ ਵਧੀਆ ਕੰਮ ਕੀਤਾ ਫਿਲਮ।
ਹਾਂਜੀ, ਬਿਲਕੁਲ ਬਿਲਕੁਲ। ਹਾਂ, ਉਹ ਤਾਜ ਬਾਈ ਦਾ ਬੇਟਾ ਹੀ ਆ ਮੁੰਡਾ ਫਤਿਹਵੀਰ ਹਨਾ। ਫਸਟ ਮੀਟਿੰਗ ਹੋਈ, ਬਾਈ ਕਹਿੰਦੇ ਵੀ ਇਹਨੂੰ ਲਾਂਚ ਕਰਨਾ ਆਪਾਂ, ਇਦਾਂ ਦਾ ਸਬਜੈਕਟ ਲੈ ਕੇ ਆਏ ਆ। ਫਿਰ ਕਾਫੀ ਸਮਾਂ ਅਸੀਂ ਉਹਦੇ ਨਾਲ ਸਪੈਂਡ ਕਰਦੇ ਸੀਗੇ ਤਾਂ ਕਿ ਉਹ ਸਾਡੇ ਨਾਲ ਈਜ਼ੀ ਹੋ ਜੇ, ਉਹਨੂੰ ਅਸੀਂ ਡਾਇਲੌਗਸ ਦੱਸ ਸਕੀਏ, ਉਹ ਡਾਇਲੌਗਸ ਨੂੰ ਲੈ ਕੇ ਈਜ਼ੀ ਹੋ ਜੇ। ਪਹਿਲਾਂ ਤਾਂ ਇਹ ਸੀਗਾ ਕਿ ਅਸੀਂ ਇੱਕ ਫੈਮਿਲੀ ਵਾਲਾ ਮਾਹੌਲ ਬਣਾ ਲਿਆ ਆਪਸ ਬੋਲਦਿਆਂ ਕਰਦਿਆਂ ਨੇ, ਤੇ ਉਹ ਸ਼ਾਇਦ ਬੱਚੇ ਲਈ ਈਜ਼ੀ ਰਿਹਾ ਹੋਊਗਾ। ਬਿਲਕੁਲ ਜੀ।
ਕਿਉਂਕਿ ਬੱਚੇ ਲਈ ਡਾਇਲੋਗ ਯਾਦ ਕਰਵਾਉਣਾ ਟੂ ਡਿਫਿਕਲਟ ਹੁੰਦਾ ਹੈ।
ਹਾਂਜੀ
ਲਿਖਣ ਵਾਲਾ ਤਾਂ ਲਿਖ ਦਿੰਦਾ ਹੈ, ਜਦੋਂ ਬੋਲਣ ਵਾਲੇ ਨੇ ਅੱਗੋਂ ਬੋਲਣਾ ਨਾ, ਉਹ ਵੀ ਕੈਮਰੇ ਦੇ ਸਾਹਮਣੇ, ਤਾਂ ਟੂ ਡਿਫਿਕਲਟ ਹੁੰਦਾ ਹੈ।
ਹਾਂਜੀ ਜੀ ਬਿਲਕੁਲ, ਇਹ ਉਸ ਬੱਚੇ ਦੀ ਖਾਸੀਅਤ ਹੈ ਓਬਵੀਅਸਲੀ। ਉਹ ਐਕਚੁਅਲੀ ਹੈ ਹੀ ਬਹੁਤ ਸ਼ਾਰਪ। ਮਤਲਬ ਅਸੀਂ ਜੋ ਗੱਲ ਉਹਨੂੰ ਐਦਾਂ ਕਹਿੰਦੇ ਸੀਗੇ, ਉਹ ਐਦਾਂ ਤੋਂ ਪਹਿਲਾਂ ਲੈ ਕੇ ਆ ਜਾਂਦਾ ਸੀਗਾ ਬੋਲ ਕੇ ਹਨਾ। ਤਾਂ ਮਤਲਬ ਇੰਨੀ ਮਿਹਨਤ ਸਾਡੀ ਬੱਚੇ ਤੇ ਨਹੀਂ ਹੋਈਗੀ, ਉਹਨੇ ਆਪਣੇ ਆਪ ਹੀ ਖੁਦ ਕਰਕੇ ਦਿਖਾਇਆ ਜੋ ਵੀ ਕਰਕੇ ਦਿਖਾਇਆ। ਬਾਕੀ ਮੈਨੂੰ ਲੱਗਦਾ ਯੰਗ ਟੈਲੈਂਟ ਅੱਜ ਕੱਲ੍ਹ ਹੋਰ ਜ਼ਿਆਦਾ ਐਡਵਾਂਸ ਆ ਰਿਹਾ ਤੇ ਵਧੀਆ ਗੱਲ ਹੈ, ਸਿਨੇਮੇ ਲਈ ਵੀ ਵਧੀਆ ਗੱਲ ਹੈ ਕਿ ਬੱਚੇ ਸੱਚੀ ਉਹ ਬਹੁਤ ਮਿਹਨਤ ਕਰਾਉਂਦੇ ਸੀ, ਪਰ ਅੱਜ ਕੱਲ੍ਹ ਇੱਦਾਂ ਦੇ ਬੱਚੇ ਆ ਗਏ ਆ ਜੋ ਕਿ ਸ਼ਾਰਪ ਮਾਈਂਡਡ ਨੇ, ਤਾਂ ਸਿਨੇਮੇ ਨੂੰ ਗਰੋਥ ਕਰਨ 'ਚ ਹੈਲਪ ਕਰਨਗੇ ਓਬਵੀਅਸਲੀ।
ਸੋ ਰਾਈਟ ਵੇਲੇ ਕਿਹੜਾ ਡਾਇਲੋਗ ਅਜਿਹਾ ਸੀਗਾ ਜਿਹੜਾ ਤੁਸੀਂ ਆਪਣੀ ਬੇਟੀਆਂ ਦੇ ਨਾਲ ਵੀ ਯੂਜ਼ ਕਰਦੇ ਹੋ?
ਮੈਂ ਬੇਟੀਆਂ ਦੇ ਨਾਲ ਤਾਂ ਨਹੀਂ ਮੈਂ ਕਹਿ ਸਕਦਾ, ਬਟ ਉਹ ਮੈਨੂੰ ਪ੍ਰਕਾਸ਼ ਭਾਜੀ ਹੁਣੇ ਬੜੀ ਸੋਹਣੀ ਗੱਲ ਕਰ ਰਹੇ ਸੀਗੇ ਤੇ ਉਹ ਗੱਲ ਅਸੀਂ ਵੀ ਮਤਲਬ ਯਾਦ ਕਰਦੇ ਹੁੰਦੇ ਆ ਕਿ ਆਪਦੀਆਂ ਦਾਦੀ ਨਾਲ ਕਹਿੰਦੇ, ਤੇ ਦਾਦੀਆਂ ਹਮੇਸ਼ਾ ਹੀ ਕਹਿ ਦਿੰਦੀਆਂ ਹੁੰਦੀਆਂ, ਜਦੋਂ ਦਾਦੀ ਢਿੱਲੀ ਹੁੰਦੀ ਆ ਤੇ ਪੋਤਿਆਂ ਨੇ ਜਾ ਕੇ ਕਹਿਣਾ, ਜਾਂ ਅਸੀਂ ਵੀ ਆਪਦੀਆਂ ਦਾਦੀਆਂ ਨੂੰ ਕਿਹਾ, ਬਹੁਤ ਲੋਕ ਕਹਿੰਦੇ ਹੋਣਗੇ, ਬਹੁਤ ਬੱਚੇ ਕਹਿੰਦੇ ਹੋਣੇ ਕਿ ਬੀਬੀ ਤੂੰ ਬਿਮਾਰ ਹੈ, ਤੈਨੂੰ ਕੁਝ ਹੋ ਨਾ ਜਾਵੇ, ਤੈਨੂੰ ਦਵਾਈ ਦਵਾ ਲਈਏ, ਤਾਂ ਉਹ ਦਾਦੀ ਏਦਾਂ ਹੀ ਕਹਿੰਦੀ ਹੁੰਦੀ ਹੈ, ਕਿਤੇ ਨਹੀਂ ਮਰਦੀ ਤੇਰੀ ਦਾਦੀ, ਕਿਤੇ ਨਹੀਂ ਮਰਦੀ ਤੇਰੀ ਮਾਂ, ਹਨਾ। ਤਾਂ ਉਹ ਹਰ ਘਰ 'ਚ ਹੀ ਹੁੰਦਾਗਾ ਤੇ ਮੈਨੂੰ ਲੱਗਦਾ ਬਜ਼ੁਰਗਾਂ ਨੂੰ ਸਭ ਪਤਾ ਹੁੰਦਾ ਕਿ ਉਹ ਕਿੰਨੇ ਬਿਮਾਰ ਨੇ, ਬਟ ਉਹ ਉਹਨਾਂ ਦੀ ਖਾਸੀਅਤ ਹੈ ਕਿ ਉਹ ਕਦੇ ਵੀ ਆਪਦੇ ਬੱਚਿਆਂ ਨੂੰ ਡੋਲਣ ਨਹੀਂ ਦਿੰਦੇ ਤੇ ਹਮੇਸ਼ਾ ਹੀ ਕਹਿੰਦੇ ਆ ਕਿ ਮੈਨੂੰ ਕੁਝ ਨਹੀਂ ਹੁੰਦਾ, ਵੀ ਤੂੰ ਹੌਸਲੇ 'ਚ ਰਹਿ। ਸ਼ਾਇਦ ਮੈਨੂੰ ਲੱਗਦਾ ਇਹ ਡਾਇਲੋਗ ਇੱਕ ਐਦਾਂ ਦਾ ਡਾਇਲੋਗ ਹੈ, ਹਰੇਕ ਘਰ ਦਾ ਡਾਇਲੋਗ ਹੋਊਗਾ।
ਹਾਂ, ਨਹੀਂ, ਇਹ ਚੀਜ਼ ਮੈਂ ਮੰਨਦੀ ਹਾਂ। ਅਸੀਂ ਵੀ ਅਗਰ ਆਪਣੀ ਮਦਰ ਨੂੰ ਕਹਿੰਦੇ ਆ ਨਾ ਕੋਈ ਦਵਾਈ ਲੈਣ ਲਈ ਵੀ, ਕਹਿੰਦੇ ਨਹੀਂ ਨਹੀਂ, ਮੈਂ ਠੀਕ ਹੈ, ਕੁਛ ਨਹੀਂ ਹੁੰਦਾ। ਪਰ ਮੈਨੂੰ ਇੱਥੋਂ ਲੱਗਦਾ ਕਿ ਸਾਡੇ ਮਦਰ ਇਹ ਕਹਿ ਰਹੇ ਨੇ ਕਿ ਬੱਚਿਆਂ ਨੂੰ ਕਾਹਨੂੰ ਅਸੀਂ ਤੰਗ ਕਰਨਾ ਹੈ, ਕਿ ਅਸੀਂ ਆਪਣੇ ਆਪ ਹੀ ਜੋ ਅਗਰ ਘਰ ਕੋਈ ਇਲਾਜ ਹੁੰਦਾ ਸੀ, ਉਹੀ ਇਲਾਜ ਕਰਕੇ ਅਸੀਂ ਠੀਕ ਹੋ ਜਾਈਏ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਸਾਰੇ, ਹਾਂ, ਸਭ ਬਜ਼ੁਰਗ ਏਦਾਂ ਹੀ ਹੌਸਲੇ ਨਾਲ ਹੀ ਕਹਿੰਦੇ ਹੁੰਦੇ ਆ ਤੇ ਓਬਵੀਅਸਲੀ ਮੈਨੂੰ ਲੱਗਦਾ ਕਹਿਣਾ ਵੀ ਚਾਹੀਦਾ ਹੈ ਕਿ ਹਮੇਸ਼ਾ ਮੋਟੀਵੇਸ਼ਨ ਹੀ ਜ਼ਰੂਰੀ ਹੈ, ਨੈਗੇਟਿਵ ਗੱਲ ਕਰਨੀ ਕਿਉਂ ਆ, ਤੇ ਬਜ਼ੁਰਗ ਤਾਂ ਹਮੇਸ਼ਾ ਪੋਜ਼ਿਟਿਵ ਕਰਦੇ ਹੀ ਆ ਨਾ।
ਤੁਸੀਂ ਕੀ ਮੰਨਦੇ ਹੋ, ਬਜ਼ੁਰਗਾਂ ਦਾ ਹੋਣਾ ਘਰ ਦੇ ਵਿੱਚ ਕਿੰਨਾ ਕੁ ਜ਼ਰੂਰੀ?
ਮੈਨੂੰ ਇਹ ਲੱਗਦਾ ਜੀ ਜਿੱਦਾਂ ਦਾ ਮਾਹੌਲ ਚੱਲ ਪਿਆ, ਮੈਂ ਵਰਕਿੰਗ ਆ, ਮੇਰੀ ਵਾਈਫ ਵਰਕਿੰਗ ਆ, ਅਸੀਂ ਦੋਨੇ ਹੁਣ ਆਪਣੇ ਸ਼ੂਟ ਵਾਲਾ ਕੰਮ ਤੁਹਾਨੂੰ ਵੀ ਪਤਾ ਹੈ ਜੀ, 40 40 50 50 ਦਿਨ, ਕਈ ਵਾਰ ਤਾਂ 3-3 ਮਹੀਨੇ ਵੀ out of town, out of city ਹੁੰਨੇ ਆ ਨਾ। ਤੇ ਇਹੋ ਜਿਹੇ ਟਾਈਮ ਤੇ ਬੱਚੇ ਇਕੱਲੇ ਆ, ਬੱਚਿਆਂ ਕੋਲ ਕੌਣ ਹੈ? ਪੇਰੈਂਟਸ ਹੈ। ਤੇ ਮੈਨੂੰ ਲੱਗਦਾ ਕਿ ਮੇਰਾ ਤਜਰਬਾ 40 ਸਾਲ ਦਾ ਹੈ, ਮੇਰੀ ਬੇਟੀ 15 ਸਾਲ ਦੀ ਹੈ, ਮੇਰੀ ਮਾਂ ਦਾ ਤਜਰਬਾ 60 ਸਾਲ ਦਾ, ਮੇਰੇ ਬਾਪ ਕੋਲੇ 65 ਸਾਲ ਦਾ, ਤਾਂ ਮੇਰੇ ਨਾਲੋਂ 25 20 ਸਾਲ ਪਲੱਸ ਨੇ ਉਹ। ਉਹਨਾਂ ਨੇ 20 25 ਸਾਲ ਜੋ ਐਕਸਟਰਾ ਦੇਖਿਆ, ਮੇਰੇ ਬੱਚਿਆਂ ਤੱਕ ਜੇ ਉਹ ਜਾਊਗਾ ਤਾਂ ਓਬਵੀਅਸਲੀ ਹੈ ਕਿ ਬੱਚਿਆਂ ਦਾ ਬ੍ਰੇਨ ਹੋਰ ਜ਼ਿਆਦਾ ਓਪਨ ਹੋਊਗਾ। ਤੇ ਬਾਕੀ ਮੈਨੂੰ ਲੱਗਦਾ ਕਿ ਅਸੀਂ ਓਨਾ ਕਲਚਰ, ਓਨੀ ਵਿਰਾਸਤ ਹਜੇ ਨਹੀਂ ਵੇਖ ਪਾਏ ਜਿੰਨੀ ਉਹਨਾਂ ਨੇ ਵੇਖ ਲਈ। ਕਿੰਨੇ ਕਲਰ ਉਹ ਦੱਸ ਸਕਦੇ ਆ ਜ਼ਿੰਦਗੀ ਦੇ ਆਪਣੇ ਬੱਚਿਆਂ ਨੂੰ, ਅਸੀਂ ਨਹੀਂ ਦੱਸ ਪਾਵਾਂਗੇ ਸ਼ਾਇਦ। ਮੈਨੂੰ ਲੱਗਦਾ ਇਸ ਕਰਕੇ ਪੇਰੈਂਟਸ ਬਹੁਤ ਜ਼ਰੂਰੀ ਆ, ਬਜ਼ੁਰਗ ਬਹੁਤ ਜ਼ਰੂਰੀ ਨੇ।
ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੀ ਕਹੋਗੇ ਫਿਲਮ ਦੇ ਲਈ?
ਸੀਰੀਅਸਲੀ ਦੇਖੋ, ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਮੈਂ ਨਹੀਂ ਕਹਿੰਦਾ ਮੈਂ ਫਿਲਮ ਕਿਹੋ ਜਿਹੀ ਲਿਖੀ ਹੈ ਤੇ ਕਿੱਦਾਂ ਦੀ ਬਣੀ ਆ, ਇਹ ਆਡੀਅੰਸ ਨੇ ਡਿਸਾਈਡ ਕਰਨਾ ਹੈ ਨਾ, ਆਡੀਅੰਸ ਖੁਦ ਸੋਚੇ ਕਿ ਉਹ ਕਿੱਦਾਂ ਦੀ ਹੈ। ਪਰ ਮੈਂ ਕਹੂੰਗਾ ਕਿ ਇਹ ਇੱਕ ਐਦਾਂ ਦੀ ਫਿਲਮ ਹੈ ਜਿਹਦੇ ਅੰਦਰ ਜਿੱਦਾਂ ਦੇ ਕੰਟੈਂਟ ਪਿੱਛੇ ਅੱਜ ਕੱਲ੍ਹ ਪੰਜਾਬ 'ਚ ਬਹੁਤ ਕੁਝ ਹੋ ਰਿਹਾ ਕਿ ਆਹ ਕੰਟੈਂਟ ਆ ਰਿਹਾ, ਉਹ ਆ ਰਿਹਾ, ਅਸੀਂ ਉਹ ਸਭ ਕੰਟੈਂਟ ਤੋਂ ਬਹੁਤ ਦੂਰ ਹੋ ਕੇ ਬਣਾਈ ਹੈ। ਦੂਜੀ ਗੱਲ, ਅਸੀਂ ਹਰੇਕ ਘਰ ਦੇ ਇਮੋਸ਼ਨ ਦੀ ਬਾਤ ਪਾਈ ਹੈ। ਇਹਦੇ 'ਚ ਕੋਈ ਲਵ ਰੋਮਾਂਸ ਕੁਝ ਵੀ ਨਹੀਂ ਹੈ, ਇਹਦੇ ਵਿੱਚ ਟੋਟਲ ਫੈਮਿਲੀ ਦੀ ਆਡੀਅੰਸ ਦੀ ਗੱਲ ਹੈ। ਤਾਂ ਹਰ ਘਰ 'ਚ ਜੋ ਵਾਪਰ ਰਿਹਾ ਉਹ ਸਾਡੀ ਫਿਲਮ 'ਤੇ ਹੈ। ਤੇ ਮੈਂ ਚਾਹੁੰਦਾ ਕਿ ਆਪਣੇ ਪਰਿਵਾਰ ਲਈ ਇੱਕ ਪਰਿਵਾਰਕ ਫਿਲਮ ਵੇਖਣ ਸਿਨੇਮੇ 'ਚ ਜ਼ਰੂਰ ਜਾਓ। Thank you very much ਜੀ। Thank you.